ਤੁਸੀਂ ਅੱਜ ਪਹੁੰਚੇ ਹੋ ਬਚਾਂਸਿੰਗ ਦੇ ਘਰ ਦੇ ਵਿੱਚ ਜਨਮ ਦਿਨ ਮਨਾਇਆ ਗਿਆ ਕੀ ਕਹਿਣਾ ਚਾਹੁੰਦੇ ਦੇਖੋ ਜਨਮ ਦਿਨ ਬਹੁਤ ਹੀ ਉਤਸ਼ਾਹ ਦੇ ਨਾਲ ਸਤਕਾਰ ਦੇ ਨਾਲ ਮਨਾਉਂਦੇ ਨੇ ਚੰਨਾ ਚੁੜੀ ਵਾਲਾ ਔਰ ਇਹ ਜਨਮ ਦਿਨ ਹੁੰਦਾ ਹੈ ਮਾਧੁਰੇ ਦੇਖਿਤੀ ਜੀ ਜੀ ਔਰ ਤੁਸੀਂ ਦੇਖੋ ਉਹ ਪਾਵੇਂ ਬੰਬੇ ਦੇ ਵਿੱਚ ਹੋਣ ਕਿਸੇ ਵੀ ਥਾਂ ਤੇ ਹੋਣ ਲੇਕਿਨ ਇੱਕ ਦਿਲ ਦੇ ਵਿੱਚ ਇੱਕ ਸਤਕਾਰ ਹੁੰਦਾ ਹੈ ਪਿਆਰ ਹੁੰਦਾ ਹੈ ਔਰ ਇਹ ਹਰ ਸਾਲ ਮੇਰੇ ਹਿਸਾਬ ਦੇ ਨਾਲ 30 ਸਾਲ ਹੋ ਗਏ ਜਦੋਂ ਮੈਂ ਆਈਪੀਐਸ ਦੀ ਸਰਵਿਸ ਦੇ ਵਿੱਚ ਹੁੰਦਾ ਸੀ ਉਦੋਂ ਫੇ ਮਨਾਉਂਦੇ ਸੀ ਜੀ ਔਰ ਇਹਨਾਂ ਦੇ ਨਾਲ ਮੇਰਾ ਬਹੁਤ ਪੁਰਾਣਾ ਰਿਸ਼ਤਾ ਹੈ ਬਹੁਤ ਪੁਰਾਣਾ ਜੀ ਔਰ ਹੁਣ ਦੇਖੋ 57 ਸਾਲ ਦੇ ਹੋ ਗਏ ਮਾਧੁਰ ਦੇਕਸ਼ਿਤ ਜੀ ਔਰ 32 ਸਾਲ ਤੋਂ ਇਹ ਮਨਾ ਰਹੇ ਨੇ ਉਹਨਾਂ ਦਾ ਬਰਥਡੇ ਇੱਕ ਮੂਵੀ ਆਈ ਸੀਗੀ ਮੂਵੀ ਉਸ ਮੂਵੀ ਦੇ ਵਿੱਚ ਇਹਨਾਂ ਨੇ ਮਾਧੁਰ ਦੇਕਸ਼ਿਤ ਨੂੰ ਉਹ ਚੂੜਾ ਪਾਇਆ ਸੀ محبت محبت خیلم دے ناں دیکھو محبت محبت کی محبت ہے محبت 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 اس دے وچ انہوں نے پایا سی انہاں نوں تے اس تو بعد انہاں دے فین ہو گئے جی ایک فین ہون دے ناطے پورا سرکاری طور پر اے برثے منایا جندا ہے ایتھے ہر سال ٹھیک ہے میں مادر دخت دیکشن دی بھی बधाई دیماں گا اور انہاں نوں بھی बधाई دیماں گا چننا چوری والے ਕਿ ਇਹ ਇੱਕ ਉਹਨਾਂ ਨੂੰ ਪਤਾ ਵੀ ਨਹੀਂ ਹੈ ਹਾਲਾਂਕਿ ਇਹ ਸਾਰਾ ਕੁਝ ਪੱਤਰ ਵਿਵਹਾਰ ਕਰਦੇ ਨੇ ਜੀ ਔਰ ਬਰਥਡੇ ਗਿਫਟ ਵੀ ਭੇਜ ਦਿੰਦੇ ਨੇ ਉਹਨਾਂ ਨੂੰ ਜੀ ਔਰ ਕਈ ਵਾਰੀ ਰਿਪਲਾਈ ਵੀ ਆਉਂਦਾ ਹੈ ਤੇ ਮੈਂ ਇਹੀ ਕਹਾਂਗਾ ਕਿ ਇਸ ਤਰੀਕੇ ਦਾ ਪਿਆਰ ਸਤਕਾਰ ਬਣਾ ਰਹਿਣਾ ਚਾਹੀਦਾ ਹੈ ਔਰ ਇਸੇ ਤਰੀਕੇ ਦੇ ਨਾਲੇ ਮਨਾਉਂਦੇ ਰਹਿਣ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਥੈਂਕ ਯੂ ਪਿੰਡ ਪਰ ਦੇ ਮਾਦ ਪ੍ਰੋਫੈਸਰ ਸ਼ਰਮਾ ਜੀ ਅੱਜ ਆਨੇ ਆਏ ਸੀ ਹੈ ਐਸੀ ਆਉਣ ਉਹ ਹੰਦੀਆ ਦੀ ਮਾਦਰੀ ਦੇ ਜਨਮ ਦਿਨ ਮਨਾਇਆ ਇਹ ਸਦੇ ਬਾਰੇ ਹਾਂ ਜੀ ਮੈਨੂੰ ਇਹ ਜਿਹੜਾ ਜਨਮ ਦਿਨ ਮਨਾਇਆ ਜੇ ਮੈਨੂੰ 30 ਸਾਲ ਹੋ ਚੱਲੇ ਜੇ ਤੇ ਬਹੁਤ ਵਧੀਆ ਲੱਗਾ ਤੇ ਸਾਰੇ ਰਲ ਮਿਲ ਕੇ ਵਿਜੇ ਪ੍ਰਤਾਪ ਵੀ ਆਏ ਨੇ ਇਹ ਉਹਨਾਂ ਨੇ ਵੀ ਕੇਕ ਕਟਿਆ ਤੇ ਨਾਲ ਮੈਂ ਵੀ ਖੜਾ ਸਾਂ ਤੇ ਤਾੜੀਆਂ ਵੱਜੀਆਂ ਤੇ ਬਹੁਤ ਵਧੀਆ ਲੱਗਾ ਤੇ ਉਹਨਾਂ ਨੇ ਮਾਦਰੀ ਨੂੰ ਵਧਾਈ ਦਿੱਤੀ ਤੇ ਮਨ ਨੂੰ ਹੀ ਦਿੱਤੀ ਇਹ ਜਦੋਂ ਪਹਿਲੀ ਵਾਰ ਮਨਾਇਆ ਤੁਹਾਨੂੰ ਕਿਹੋ ਜਿਹਾ ਲੱਗਾ ਬਾਡੇ ਮਨਾਇਆ ਜਦੋਂ ਪਹਿਲਾਂ ਮੈਂ ਮਨਾਇਆ ਜੇ ਇੱਕ ਪੌਂਡ ਦਾ ਕੇਕ ਲਿਆਂਦਾ ਸੀ ਤੇ ਕਹ ਮੈਨੂੰ ਬਜ਼ੁਰਗ ਨੇ ਸਲਾਹ ਦਿੱਤੀ ਕਿ ਕਹਿੰਦੇ ਚੰਨਈ ਜੀ ਤੁਸੀਂ ਮਾਦਰੀ ਨੂੰ ਮਿਲਣ ਆਏ ਨਾ ਪੰਬਈ ਇਹਦਾ ਤੁਸੀਂ ਜਨਮ ਦਿਨ ਹਰ ਸਾਲ ਮਨਾਇਆ ਕਰੋ ਤੇ ਮੈਂ ਕਿਹਾ ਵੀ ਇਹਦੇ ਹੁਣ ਜਨਮ ਦਿਨ ਦਾ ਤਾਂ ਪਤਾ ਨਹੀਂਗਾ ਤੇ ਕਹਿੰਦੇ ਕੋਈ ਗੱਲ ਨਹੀਂ ਅਜੇ ਤੁਸੀਂ ਜਾਣਾ ਹੀ ਇੱਥੇ ਤੇ ਫਿਰ ਵੀ ਪਤਾ ਕਰ ਲਾਂਗੇ ਕੋਈ ਗੱਲ ਨਹੀਂ ਉਹਦੇ ਪੀਏ ਕੋ ਫਿਰ ਉਹਦੇ ਪੀਏ ਕੋ ਪੁੱਛਿਆ ਤੇ ਉਹ ਕਹਿੰਦਾ ਵੀ ਇਹਦਾ 15 ਮਈ ਨੂੰ ਜਨਮ ਦਿਨ ਹੈਗਾ ਜੀ ਦੁਪਹਿਰ 12:00 ਵਜੇ ਨੇ ਤੇ ਫਿਰ ਮੈਂ 1 ਪਾਉਂਡ ਦਾ ਕੇਕ ਲਿਆ ਕੇ ਤੇ ਨਿਗ ਨਿਗ ਬੱਚੇ ਸੱਜ ਗਏ ਤੇ ਫਿਰ ਮੈਂ ਮਨਾਉਂਦਾ ਰਿਹਾ ਉਦੋਂ ਮੇਰਾ ਮਕਾਨ ਛੋਟਾ ਜਿਹਾ ਹੁੰਦਾ ਸੀ ਪੁਰਾਣਾ ਜਿਹਾ ਹੁੰਦਾ ਸੀ ਤੇ ਉਹ ਪਰਮਾਤਮਾ ਵੀ ਮੇਰੇ ਨਾਲ ਮਕਾਨ ਹੀ ਵਧੀਆ ਬਣ ਗਿਆ ਬੱਚੇ ਪੜਦੇ ਜਾ ਰਹੇ ਸਭ ਕੁਝ ਸਹੀ ਹੋ ਗਿਆ ਅੱਜ ਜਿੰਨੀਆਂ ਫੋਟੋ ਵੀਡੀਓਜ਼ ਹੁੰਦੀਆਂ ਸੀ ਉਹਨਾਂ ਤੱਕ ਪੰਜਵੇਂ हां देखो जडी ये मेरे को आंदियां जो भी आंदा मैं खचाना मादरी ਨੂੰ ਘਰਾਈ ਦੀਆਂ ਮਾਂ ਮੰਨ ਲੈ ਜਿੰਨੇ ਬੜੇ ਬੜੇ ਕਲਾਕਾਰ ਹੈ ਉਹਨਾਂ ਨੂੰ ਸਾਰਿਆਂ ਨੂੰ ਮੈਂ ਕਹ ਲੰਨਾ ਕਿ ਉਹਨਾਂ ਨੇ ਵੀ ਜਾਗਦਣ ਹੁਣ ਵਾਸਤੇ ਕੋਈ ਗਿਫਟ ਤਿਆਰ ਕੀਤਾ हां मैं मादरी ਹਤੇ 28 ਸਾਲੋ ਚੱਲੇ ਮੈਂ ਜਿਹੜਾ ਇੱਕ ਚੂੜਾ ਤਿਆਰ ਕਰਕੇ ਰੱਖਿਆ ਤੇ ਮੈਂ ਕਹਿੰਨਾ ਜੇ ਜਦੋਂ ਕਪਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਣਗੇ ਤੇ ਮੈਂ ਉਹ ਗਿਫਟ ਜ਼ਰੂਰ ਲੈ ਕੇ ਜਾਵਾਂਗਾ ਜਦੋਂ ਮੈਂ ਜਾਣਾ ਉਦੋਂ ਤੁਹਾਨੂੰ ਸਾਰਿਆਂ ਨੂੰ ਮੈਂ ਸੱਦਣਾ ਜਿੰਨੇ ਪੱਤਰਕਾਰ ਹੈਗੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਵਾਕੇ 28 ਸਾਲ ਜਾਂ 30 ਸਾਲ ਸਮੇਂ ਚ ਹੀ ਦਮ ਬੋਲ ਰਿਹਾ ਹੈ ਜਦੋਂ ਉਹਨਾਂ ਦਾ ਸਾਡੇ ਗਿਫਟ ਵੇਖ ਕੇ ਫੋਨ ਆਇਆ ਕਿ ਫੋਨ ਹੁੰਦਾ ਵਾ ਇਸ ਤਰ੍ਹਾਂ ਦਾ ਮਹਿਸੂਸ ਬਹੁਤ ਵਧੀਆ ਲੱਗਦਾ ਮਾਦੀ ਜੀ ਦੀਆਂ ਚਿੱਠੀਆਂ ਮੇਰੇ ਕੋਲ ਦੋ ਤਿੰਨ ਨਹੀਂਆਂ ਪਈਆਂ ਇੱਕ ਦੁਕਾਨ ਜੀ ਵੀ ਲਾਈ ਆ ਦੇਖੋ ਐਡੀ ਵੱਡੀ ਕਲਾਕਾਰ ਉਸਲੇ ਉਹਦੀ ਨੰਬਰ ਬੰਦ ਸੀ ਜਦੋਂ ਉਹਨੇ ਮੈਨੂੰ ਸਪੈਸ਼ਲ ਇੱਕ ਚਿੱਠੀ ਲਿਖ ਕੇ ਭਲਾਈ ਆ ਇਹ ਮਿਲਿਆ ਵੀ ਆ ਉਹਨਾਂ ਨੂੰ ਜਾ ਕੇ ਦਾਦਾ ਸਿੰਘ ਦੀ ਕੋਠੀ ਤੇ ਵੀ ਗਿਆ ਹਫਤਾ ਬਚਨ ਦੀ ਕੋਠੀ ਤੇ ਸਾਰਿਆਂ ਦੇਵਨਾਂ ਦੀ ਕੋਠੀ ਤੇ ਵੀ ਗਿਆ ਮੈਂ ਬੰਬਈ ਸਾਰੇ ਘੁੰਮਿਆ ਇੱਕ ਸਮਾਜ ਦੀ ਸੇਵਾ ਕਰਨ ਦੀ ਤੁਹਾਨੂੰ ਫਿਰਦਾ ਲੱਗਦਾ ਉਹ ਕੋਈ ਸਮਾਜ ਸੇਵਕ ਪਰਮਾਤਮਾ ਨਾਲ ਕੋਈ ਬਖਸ਼ ਹੋ ਗਈ ਆ ਸੰਤ ਪਾਪਾ ਮੱਖਣ ਸਿੰਘ ਦੇ ਨਾਲ ਉਹਨਾਂ ਨੇ 100 ਤੇ 14 ਵਿਆਹ ਕਿਤੇ ਕੰਪਨੀ ਬਹਾ ਫਿਰ ਉਹਨਾਂ ਨਾਲ ਐਸਾ ਜੁੜਿਆ ਪਿੱਛੇ ਮੁੜ ਕੇ ਨਹੀਂ ਵੇਖਿਆ ਜਿੰਨੇ ਵਿਆਹ ਕੀਤੇ ਨੇ ਉਹਨਾਂ ਨੇ ਵਿਆਹਾਂ ਦੇ ਚੂੜੇ ਮੈਂ ਦਿੰਦਾ ਰਿਹਾ ਤੇ ਅੱਗਾ ਹੁਣ ਉਹਨਾਂ ਦਾ ਬੱਚਾ ਉਹਨਾਂ ਨੂੰ ਗੱਦੀ ਮਿਲੀ ਆ ਤੇ ਉਹ ਵੀ ਮੈਨੂੰ ਕਹਿੰਦੇ ਚੱਲਣਾ ਜੀ ਅਸੀਂ ਹੁਣ ਬਾਬਾ ਜੀ ਵਾਂਗੂ ਬੱਚੀਆਂ ਦੇ ਵਿਆਹ ਕਰਿਆ ਕਰੀਏ ਮੈਂ ਜਰੂਰ ਮੈਂ ਤੁਹਾਡੇ ਨਾਲ ਸਹਿਮਤ ਆ ਜਿੰਨੇ ਵਿਆਹ ਹੋਣਗੇ ਮੈਂ ਤੁੜੇ ਜਰੂਰ ਦਵਾਂਗਾ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਉਹਨਾਂ ਦਾ ਅੱਛਾ ਉਹ ਛੇਵ ਸ਼ੰਕਰ ਤੇ ਪਾਰਵਤੀ ਯਾਤਰੇ ਮੈਂ ਇੱਕ ਸਪੈਸ਼ਲ ਤੂੜਾ ਭਰਾ ਕੇ ਰੱਖਿਆ ਉਹਨਾਂ ਮਹੀਨਾ ਚੱਲਣਾ ਉਹ ਮੈਂ 2000 2 ਜਾਂ 3 ਦੇ ਵਿੱਚ ਮੈਂ ਹਰ ਸਾਲ ਮੈਂ ਤੂੜਾ ਦਿੰਦਾ ਹੀ ਦਿੰਦਾ ਤੇ ਉਹ ਜਿਹੜੀ ਮੈਨੂੰ ਸੇਵਾ ਵੀ ਮਿਲਦੀ ਆ ਉਹ ਸੇਵਾ ਵੀ ਮੈਂ ਉਹਨਾਂ ਨੂੰ ਇਕੱਠੀ ਕਰਕੇ ਦਿੰਦਾ ਕੋਈ 100 ਦਿੰਦਾ ਕੋਈ 500 ਦਿੰਦਾ ਕੋਈ ਜਿੰਨੇ ਵੀ ਦਿੰਦਾ ਮੈਂ ਉਹਨਾਂ ਨੂੰ ਇਕੱਠੇ ਕਰਕੇ ਦਿੰਦਾ ਹੈਂ ਦੀ ਘੜੀ ਕੋ ਚੂੜਾ ਲੈਣ ਆਏ ਆ ਤੁਹਾਡੀ ਫੇਸਬੁੱਕ ਤੇ ਐਡ ਵੇਖ ਕੇ ਤੁਹਾਨੂੰ ਕਿਹੋ ਜਿਹਾ ਮੈਨੂੰ ਬਹੁਤ ਵਧੀਆ ਲੱਗਾ ਆਓ ਰੇ ਮੈਨੂੰ ਬਹੁਤ ਵਧੀਆ ਸਪੈਸ਼ਲ ਚੂੜਾ ਲੈਣ ਆਏ ਨੇ ਮੈਂ ਇਹਨਾਂ ਨੂੰ ਵੇਖੋ ਗਿਫਟ ਵੀ ਕੀਤਾ ਜੇ ਉਹਨਾਂ ਦੀ ਬੇਟੀ ਵਾਸਤੇ ਕੱਪ ਤੇ ਬਹੁਤ ਵਧੀਆ ਇਹਨਾਂ ਨੂੰ ਚੂੜਾ ਐ ਕੋਈ ਮਹਿੰਗਾ ਨਹੀਂ ਲੈਣਾ ਸਿਰਫ ਐਂ ਆਪਣੇ ਮਾਲ ਦੇ ਪੈਸੇ ਲਾਵਾਂਗੇ ਤੇ ਆਪਣੀ ਮਿਹਨਤ ਨਾਲ ਲਾਵਾਂਗੇ ਉਹ ਵੀ ਦੇ ਦੇਣਗੇ ਤੇ ਠੀਕ ਹੈ ਨਹੀਂ ਤੇ ਸਾਡੇ ਕੋ ਤੇ ਵੀ ਆ ਇਹਨੂੰ ਬਹੁਤ ਵਧੀਆ ਲੱਗਾ ਇਸ ਤਰ੍ਹਾਂ ਹੀ ਆਉਂਦੇ ਰਹਿਣ ਸਾਡੇ ਕੋਲ ਚੂੜਾ ਲੈਣ ਜਿੰਨੇ ਵੀ ਦੇਸ਼ਾਂ ਪਰਦੇਸਾਂ ਜੀ ਵੀ ਜਿਹੜੀਆਂ ਕੁੜੀਆਂ ਚਾਹਣ ਵਾਲੀਆਂ ਵੀ ਚੂੜਾ ਚੰਦੇ ਕੋ ਲੈਣਾ ਆਓ ਚੂੜਾ ਵਧੀਆ ਬਣਾ ਕੇ ਦੇਵਾਂਗੇ ਰੇਡ ਕੋਈ ਵੱਤ ਨਹੀਂ ਲੱਗੇਗਾ ਬਿਆਰ ਵਾਲੇ ਉਹਨਾਂ ਨੂੰ ਪਤਾ ਨਹੀਂ ਸਾਇਜ ਕੀ ਗਿਆ ਕਿ ਤਰ੍ਹਾਂ ਡਿਜ਼ਾਈਨ ਰੰਗ ਲੱਤ ਜਾਂਦੇ ਨੇ ਨਕਲ ਆਤੀ ਜਾਂਦੇ ਨੇ ਉਹਨਾਂ ਦਾ ਮਤਲਬ ਦਾ ਚੂੜਾ ਬਣਾ ਕੇ ਦੇਈਦਾ ਹਾਲੀ ਗੱਲ ਤਾਂ ਮਸ਼ੀਨੀ ਦਾ ਜੋਕ ਆ ਗਿਆ ਪਰ ਤੁਸੀਂ ਅਜੇ ਵੀ ਹੱਤ ਨਾਲ ਚੂੜਾ ਵੇਖੋ ਜਿਹੜਾ ਹੱਤ ਨਾਲ ਚੂੜਾ ਬੰਨਦਾ ਨਾ ਉਹ ਸਭ ਤੋਂ ਵਧੀਆ ਮਸ਼ੀਨੀਆਂ ਉਹ ਚਾਲੂ ਆਈਟਮ ਹੈ ਗਈ ਆ ਉਹਨਾਂ ਨੂੰ ਡਿਜ਼ਾਈਨ ਕਰਨ ਦਾ ਵੀ ਨਹੀਂ ਜਾ ਦੇ ਕੀ ਡਿਜ਼ਾਈਨ ਕੀ ਕਰਨੀ ਆ ਹੁਣ ਤੁਸੀਂ ਮੈਨੂੰ ਕਹੋ ਨਾ ਜਿੰਨੇ ਸਾਨੂੰ ਨਾਮ ਲੈ ਕੇ ਦਿਓ ਨਮਾਜ਼ਾਂ 2 ਮਿੰਟਾਂ ਨਾਲ ਲੈ ਕੇ ਦੇਵਾਂ। ਜਾਓ ਜੇ ਤੂੰੜੇ ਵਾਲੇ ਕੋਲ ਚਲੋਗੇ ਸਾਨੂੰ ਉਹਨੇ ਕਰ ਮੇਰੇ ਕੋ ਥਿਆ ਵੀ ਨਹੀਂ ਗਿਆ ਨਹੀਂ ਗਿਆ। ਮੇਰੇ ਕੋ ਸਭ ਕੁਝ ਹੈ। ਤੇ ਮੈਨੂੰ ਵੀ ਪਾਣੀ ਦੀ ਗੱਲ ਲੱਗਿਆ ਕਿ ਹੱਥ ਦਾ ਕਾ ਮੈਂ ਤੇ ਮੈਂ ਪਿਛਲੀ ਜਾਦ ਲੈਣੀ ਪੁੰਦੀ ਹੀਗੀ ਤੇ ਇਕ ਟਮਾਟਰ ਪੁੰਚੀ ਆ। ਤੇ ਮੈਨੂੰ ਵਧੀਆ ਲੱਗਿਆ ਇਹਨਾਂ ਦਾ ਹੱਥ ਦਾ ਝੂੜਾ ਬਣਿਆ ਮੈਨੂੰ ਬਹੁਤ ਪਸੰਦ ਆਇਆ। ਤੇ ਕਰਕੇ ਮੈਂ ਆਈ ਇਹ ਤੇ ਜਾਣਾ ਫੂੜਾ। ਉਹਨੇ ਮੈਂ 5 ਸਾਲ ਆਏ ਨੇ ਆਪਣੇ ਕੰਮ ਤੇ ਉਸਤਾਦ ਦੀ ਸੇਵਾ ਵੀ ਕੀਤੀ ਆ ਤੇ ਹੁਣ ਵੀ ਲਿਆ ਉਹਨਾਂ ਕੋ ਉਹ ਇਹਨਾਂ ਨੇ ਗੁਣ ਦਿੱਤਾ ਤੇ ਮੈਂ ਹਲੇ ਕੰਮ ਜਾ ਪੈਗਾ ਅਸਤਾਦ ਦਾ ਅਸ਼ੀਰਵਾਦ ਤੁਹਾਨੂੰ ਫੇਰ ਇੱਕ ਵਾਰੀ ਮਾਦਵੀ ਦੇਖਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਾਂ ਮਹਾਰਾਜ ਜੀ ਨਹੀਂ ਆਏ ਨੇ ਸਾਰਨ ਮੇਰੇ ਨਾਲ ਬਹੁਤ-ਬਹੁਤ ਲੱਖ-ਲੱਖ ਵਧਾਈ ਹੋਵੇ ਇਤਰਾ ਅੰਦੇ ਸਾਲ ਨੂੰ ਫੇਰ ਖੁਸ਼ੀਆਂ ਇਤਰਾ ਫੇਰ ਇਕੱਠੇ ਹੋਈਏ ਤੇ ਇਹਨਾਂ ਵਾਸਤੇ ਮੈਂ ਇੱਕ ਜਿੱਤਾਂ ਵੀ ਇੱਕ ਖੁਸ਼ੀ ਆਈਂਦੀ ਵੀ ਮੈਂ ਤਾਂ ਜਨਮ ਦਿਨ ਮਨਾਣਾ ਮਹੀਨਾ ਪਹਿਲਾਂ ਮੈਨੂੰ ਬਹੁਤ ਵਧੀਆ ਲੱਗਦਾ